ਔਰ ਇਸ ਵੇਲੇ ਭਾਵੁਕ ਵੀ ਨਜ਼ਰ ਆ ਰਹੇ ਨੇ। ਮਾਤਾ ਜੀ, ਅੱਖਾਂ 'ਚ ਅਥਰੂ ਵੀ ਨੇ, ਖੁਸ਼ੀ ਦੇ ਅਥਰੂ ਨੇ?
ਹਾਂਜੀ ਹਾਂਜੀ, ਦੋਨੇ ਹੀ ਖੁਸ਼ੀ ਦੇ ਗਮ ਦੇ।
ਪੁੱਤ ਵੱਲੋਂ ਲਗਾਤਾਰ ਮਿਹਨਤ ਕੀਤੀ ਜਾ ਰਹੀ, ਪੂਰਾ ਪਰਿਵਾਰ ਵੀ ਲੱਗਾ।
ਬਹੁਤ ਪਰਿਵਾਰ ਲੱਗਾ ਜੀ, ਮੈਂ ਇਕੱਲੀ ਨਹੀਂ ਲੱਗੀ, ਮੇਰੇ ਚਾਰ ਬੱਚੇ ਆ, ਚਾਰ ਨਵਾਂ ਮੈਂ ਸਭੀ ਬਹੁਤ ਪਰਿਵਾਰ ਨੇ ਸਾਥ ਦਿੱਤਾ ਆ, ਕੋਈ ਫਰਕ ਨਹੀਂ ਗਾ, ਬਹੁਤ ਏਕਾ ਭਰਾਵਾਂ ਦਾ, ਬਾਕੀ ਪਬਲਿਕ ਦਾ ਬਹੁਤ ਆ, ਪਿੰਡ ਵਾਸੀ ਬਹੁਤ ਜ਼ਿਆਦਾ ਸਾਡੇ ਨਾਲ ਆ। ਮੈਂ ਸ਼ੁਕਰ ਕਰਦੀ ਜਿੰਨਾ ਇੰਨਾ ਪਰਿਵਾਰ ਸਾਡੇ ਪਿੰਡ ਦਾ ਪਰਿ- ਪਰਿਵਾਰ ਸਾਡੇ ਨਾਲ ਲੱਗਾ ਨਾ, ਕੋਈ ਲੱਗ ਨਹੀਂ ਸਕਦਾ ਜਿੰਨੇ ਕਿ ਸਾਨੂੰ।
ਜਿਹੜੀਆਂ ਅੱਖਾਂ 'ਚ ਅਥਰੂ ਨੇ, ਲੱਗਦਾ ਵੀ ਇਸ ਵਾਰ ਕੁਛ ਨਾ ਕੁਛ ਤੁਹਾਨੂੰ ਲੋਕਾਂ ਦਾ ਰਿਸਪੌਂਸ ਨਜ਼ਰ ਆ ਰਿਹਾ?
ਬਿਲਕੁਲ ਬਿਲਕੁਲ ਜੀ, ਬਿਲਕੁਲ, ਬਹੁਤ ਪਿੰਡ ਨੇ ਬਹੁਤ ਮਦਦ ਕਰਨ ਲਿਆ, ਕੋਈ ਗੱਲ ਨਹੀਂ ਕਰਨ ਕਹਿ ਨਹੀਂ ਸਕਦੀ ਮੈਂ। ਜਿਹੜਾ ਜੀ ਮਿਲਦਾ ਉਹ ਆਂਦਾ ਟਿਕਟ ਤੁਹਾਡੀ, ਜਿੱਤ ਤੁਹਾਡੀ, ਪਰ ਇਹ ਮੈਂ ਮਹਾਰਾਜ ਗਾੜੀ ਝੋਲੀ ਡਾਈ ਆ ਵੀ ਮਹਾਰਾਜ ਮੇਰਾ ਪੁੱਤ ਜਿੱਤ ਕੇ ਘਰ ਨੂੰ ਆਵੇ।
ਤੇ ਲੋਕਾਂ ਦੇ ਜਿਹੜੇ ਕੰਮ ਆ ਉਹ ਕਰੋਗੇ ਪੂਰੇ, ਕਿਉਂਕਿ ਲੋਕਾਂ ਨੂੰ ਉਮੀਦਾਂ ਬੜੀਆਂ?
ਬਿਲਕੁਲ ਜੀ, ਬੱਚਾ ਕਰੂਗਾ ਕੰਮ, ਨਾ ਬਈ ਨਹੀਂ ਗੱਲ, ਜਿੰਨੀਆਂ ਉਮੀਦਾਂ ਨਾ ਸਾਰੀਆਂ ਪੂਰੀਆਂ ਕਰੋ। ਬਾਕੀ ਸਰਕਾਰ ਸਾਨੂੰ ਦਿੰਦੀ ਆ ਵੀ ਤੁਸੀਂ ਜਿੰਨੇ ਵੀ ਕੰਮ ਮਰਜ਼ੀ ਕਰੋ ਤੇ ਅਸੀਂ ਤੁਹਾਡੇ ਕਰਵਾਵਾਂਗੇ, ਠੀਕ ਹੈ।
ਤਾਂ ਬਿਲਕੁਲ ਇਹ ਨੇ ਗੁਰਦੀਪ ਰੰਧਾਵਾ ਦੇ ਮਾਤਾ ਜੀ, ਅੱਖਾਂ ਦੇ ਵਿੱਚ ਅਥਰੂ ਨੇ, ਉਹਨਾਂ ਦਾ ਕਹਿਣਾ ਕਿ ਖੁਸ਼ੀ ਦੇ ਹੰਝੂ ਨੇ, ਪਰ ਹਰ ਮਾਂ ਦੇ ਲਈ ਆਪਣੇ ਪੁੱਤ ਦੀ ਜਿਹੜੀ ਕਾਮਯਾਬੀ ਹੈ ਉਹ ਇੱਕ ਬਹੁਤ ਵੱਖਰੀ ਥਾਂ ਰੱਖਦੀ ਹੈ ਔਰ ਹਰ ਪੁੱਤ ਦੇ ਲਈ ਮਾਂ ਦਾ ਜਿਹੜਾ ਆਸ਼ੀਰਵਾਦ ਹੈ ਉਹ ਵੀ ਉਸ ਤੋਂ ਵੱਡਾ ਆਸ਼ੀਰਵਾਦ ਕੋਈ ਨਹੀਂ ਮੰਨਿਆ ਜਾਂਦਾ। ਤਾਂ ਜਿੱਥੇ ਉਹਨਾਂ ਵੱਲੋਂ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਗਿਆ, ਅਰਦਾਸ ਬੇਨਤੀ ਕੀਤੀ ਗਈ, ਤਾਂ ਉਹਨਾਂ ਦਾ ਕਹਿਣਾ ਕਿ ਲੋਕਾਂ ਦਾ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਕਿ ਇਸ ਕਰਕੇ ਅੱਖਾਂ ਦੇ ਵਿੱਚੋਂ ਖੁਸ਼ੀ ਦੇ ਜਿਹੜੇ ਹੰਝੂ ਨੇ ਉਹ ਨਜ਼ਰ ਆ ਰਹੇ ਨੇ। Dera Baba Nanak ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਪੋਲਿੰਗ ਬੂਥ ਤੇ ਪਹੁੰਚੇ ਨੇ, ਆਪਣੀ ਧਰਮ ਪਤਨੀ ਅਤੇ ਮਾਤਾ ਜੀ ਦੇ ਨਾਲ ਵੋਟ ਪਾਉਣ ਦੇ ਲਈ ਪਹੁੰਚੇ ਨੇ। ਹਾਲਾਂਕਿ ਕੁਝ ਦੇਰ ਪਹਿਲਾਂ ਅ, ਜਿਹੜੀ ਤਣਾਅ ਵਾਲੀ ਸਥਿਤੀ ਬਣੀ ਸੀ ਉੱਥੇ ਨਜ਼ਰ ਆਏ, ਤਾਂ ਹੁਣ ਪਰਿਵਾਰ ਸਮੇਤ ਸ਼ਾਹਪੁਰ ਜਾਜਨ ਜਿਹੜਾ ਉਹਨਾਂ ਦਾ ਜੱਦੀ ਪਿੰਡ ਹੈ ਉੱਥੇ ਪੋਲਿੰਗ ਬੂਥ ਤੇ ਪਹੁੰਚੇ ਨੇ। ਵੋਟ ਪਾਉਣ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ Dera Baba Nanak ਹਲਕੇ ਦੇ ਵਿੱਚ ਜਿੱਥੇ ਜਿਮਣੀ ਚੋਣਾਂ ਪੈ ਰਹੀਆਂ ਨੇ ਤਾਂ ਸਵੇਰ ਵੇਲੇ ਹੀ ਤਲਖੀ ਵਾਲਾ ਮਾਹੌਲ ਜਿਹੜਾ ਹੈ, ਉਹ ਵੀ ਨਜ਼ਰ ਆਇਆ ਸੀ। ਤਾਂ ਕੁਝ ਦੇਰ ਪਹਿਲਾਂ ਅ, ਗੁਰਦੀਪ ਰੰਧਾਵਾ ਤੇ ਸੁਖਜਿੰਦਰ ਰੰਧਾਵਾ ਅ, ਆਮੋ ਸਾਹਮਣੇ ਨਜ਼ਰ ਆ ਰਹੇ ਸੀ। ਹਾਲਾਂਕਿ ਚੋਣ ਮੈਦਾਨ ਦੇ ਵਿੱਚ ਵੀ ਆਮੋ ਸਾਹਮਣੇ ਨੇ। ਤਾਂ ਇਸ ਵੇਲੇ ਪੂਰੇ ਪਰਿਵਾਰ ਦੇ ਨਾਲ ਸ਼ਾਹਪੁਰ ਜਾਜਨ ਪਿੰਡ ਜਿਹੜਾ ਉਹਨਾਂ ਦਾ, ਉੱਥੇ ਪੋਲਿੰਗ ਬੂਥ ਤੇ ਪਹੁੰਚੇ ਨੇ। ਉਹਨਾਂ ਦੇ ਮਾਤਾ ਜੀ ਨਾਲ ਨੇ, ਧਰਮ ਪਤਨੀ ਨਾਲ ਹੈ ਅਤੇ ਹੋਰ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਇੱਥੇ ਆਏ ਨੇ। ਤਾਂ ਵੋਟ ਪਾਉਣ ਤੋਂ ਬਾਅਦ ਮੀਡੀਆ ਦੇ ਨਾਲ ਵੀ ਗੱਲਬਾਤ ਕਰਨਗੇ। ਫਿਲਹਾਲ ਆਪਣਾ ਜਿਹੜਾ ਜਮਹੂਰੀ ਹੱਕ ਹੈ ਉਸ ਦਾ ਇਸਤੇਮਾਲ ਕਰਨ ਦੇ ਲਈ ਗੁਰਦੀਪ ਰੰਧਾਵਾ ਇੱਥੇ ਆਏ ਨੇ। ਤਾਂ ਪਰਿਵਾਰ ਦੇ ਨਾਲ ਤੁਸੀਂ ਦੇਖੋ ਕਿ ਪੋਲਿੰਗ ਬੂਥ ਦੇ ਉੱਤੇ ਪਹੁੰਚ ਚੁੱਕੇ ਨੇ। ਵੋਟ ਪਾਉਣ ਤੋਂ ਬਾਅਦ ਜਦੋਂ ਬਾਹਰ ਆਉਣਗੇ ਤਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਅ, ਪੂਰੇ ਪੰਜਾਬ ਦੀਆਂ ਨਜ਼ਰਾਂ ਅੱਜ ਇਸ ਸੀਟ ਦੇ ਉੱਤੇ ਵੀ ਟਿਕੀਆਂ ਹੋਈਆਂ ਨੇ, ਕਿਉਂਕਿ ਦੋ ਹਾਈ ਪ੍ਰੋਫਾਈਲ ਜਿਹੜੀਆਂ ਸੀਟਾਂ ਮੰਨੀਆਂ ਜਾ ਰਹੀਆਂ ਨੇ, ਇੱਕ ਤਾਂ ਗਿੱਦੜਬਾਹਾ ਔਰ ਦੂਸਰਾ Dera Baba Nanak, ਜਿੱਥੋਂ ਕਿ ਮੌਜੂਦਾ ਜਿਹੜੇ ਸਾਂਸਦ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੀ ਧਰਮ ਪਤਨੀ ਜਤਿੰਦਰ ਕੌਰ ਰੰਧਾਵਾ ਕਾਂਗਰਸ ਵੱਲੋਂ ਉਮੀਦਵਾਰ ਹੈ, ਤਾਂ ਦੂਸਰੇ ਪਾਸੇ ਗੁਰਦੀਪ ਸਿੰਘ ਰੰਧਾਵਾ, ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਸੁਖਜਿੰਦਰ ਰੰਧਾਵਾ ਦੇ ਮੁਕਾਬਲੇ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਸਨ। ਤਾਂ ਅਸੀਂ ਕਹਿ ਸਕਦੇ ਕਿ ਸਥਿਤੀ ਜਿਹੜੀ ਹੈ ਅੱਜ ਸਵੇਰ ਵੇਲੇ ਉਸ ਵੇਲੇ ਤਣਾਅ ਵਾਲੀ ਬਣੀ, ਜਦੋਂ ਕਿ ਅ, ਇੱਕ ਪਿੰਡ ਦੇ ਵਿੱਚੋਂ ਖਬਰ ਮਿਲਦੀ ਹੈ ਡੇਰਾ ਪਠਾਣਾ ਦੇ ਵਿੱਚ ਕਿ ਕੁਝ ਕਾਂਗਰਸੀ ਵਰਕਰਾਂ ਦੇ ਨਾਲ ਧੱਕਾ ਮੁੱਕੀ ਹੋਈ ਹੈ। ਉਸ ਤੋਂ ਬਾਅਦ ਸੁਖਜਿੰਦਰ ਰੰਧਾਵਾ ਖੁਦ ਉੱਥੇ ਜਾ ਕੇ ਮੋਰਚਾ ਸਾਂਭਦੇ ਨੇ ਔਰ ਸੁਖਜਿੰਦਰ ਰੰਧਾਵਾ ਵੱਲੋਂ ਇੱਥੋਂ ਤੱਕ ਕਹਿ ਦਿੱਤਾ ਜਾਂਦਾ ਕਿ ਜੇਕਰ ਪ੍ਰਸ਼ਾਸਨ ਵੱਲੋਂ ਕਾਰਵਾਈ ਕੋਈ ਨਾ ਕੀਤੀ ਗਈ, ਮਾਹੌਲ ਸ਼ਾਂਤ ਨਾ ਕੀਤਾ ਗਿਆ, ਤਾਂ ਖੁਦ ਮੋਰਚਾ ਸਾਂਭਣਗੇ। ਤਾਂ ਇਸ ਵੇਲੇ ਪੋਲਿੰਗ ਬੂਥ ਦੇ ਉੱਤੇ ਗੁਰਦੀਪ ਸਿੰਘ ਰੰਧਾਵਾ ਤੇ ਉਹਨਾਂ ਦਾ ਪਰਿਵਾਰ ਜਿਹੜਾ ਹੈ ਉਹ ਪਹੁੰਚ ਚੁੱਕਿਆ ਹੈ। ਕੁਝ ਦੇਰ ਬਾਅਦ ਵੋਟ ਕਾਸਟ ਕਰਨ ਤੋਂ ਬਾਅਦ ਉਹ ਬਾਹਰ ਆਉਣਗੇ। ਔਰ ਜੇਕਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਗੱਲ ਕੀਤੀ ਜਾਵੇ ਤਾਂ Dera Baba Nanak ਦੇ ਵਿੱਚ ਕਈ ਬੂਥ ਐਸੇ ਨੇ ਜਿਹੜੇ ਕਿ ਸੈਂਸਿਟਿਵ ਨੇ, ਜਿੱਥੇ ਪੁਲਿਸ ਦੇ ਇਲਾਵਾ ਪੈਰਾਮਿਲਟਰੀ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਔਰ ਇਹੀ ਇਸ ਦੇ ਪਿੱਛੇ ਮਨਸ਼ਾ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕਿਤੇ ਕੋਈ ਝੜਪ ਨਾ ਹੋਵੇ, ਕਿਸੇ ਵੀ ਤਰ੍ਹਾਂ ਦਾ ਤਣਾਅ ਵਾਲਾ ਮਾਹੌਲ ਜਿਹੜਾ ਉਹ ਕਿਸੇ ਵੀ ਪੋਲਿੰਗ ਬੂਥ ਦੇ ਉੱਤੇ ਨਾ ਬਣੇ। ਤਾਂ ਇਸ ਪੋਲਿੰਗ ਬੂਥ ਦੇ ਉੱਤੇ ਵੱਡੀ ਤਾਦਾਦ ਦੇ ਵਿੱਚ ਮਹਿਲਾਵਾਂ ਨਜ਼ਰ ਆ ਰਹੀਆਂ ਨੇ, ਬਜ਼ੁਰਗ ਨਜ਼ਰ ਆ ਰਹੇ ਨੇ, ਤਾਂ ਹਰ ਕੋਈ ਆਪਣੇ ਇਸ ਜਮਹੂਰੀ ਹੱਕ ਦਾ ਇਸਤੇਮਾਲ ਕਰਨਾ ਚਾਹੁੰਦਾ। ਦਸ ਵਜੇ ਦਾ ਲਗਭਗ ਸਮਾਂ ਹੋ ਚੁੱਕਿਆ ਔਰ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਦਾ ਸਮਾਂ ਹੈ ਔਰ ਇਸ ਸਮੇਂ ਦੇ ਦੌਰਾਨ Dera Baba Nanak ਹਲਕੇ ਦੇ ਜਿਹੜੇ ਵੋਟਰ ਨੇ ਉਹ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਸਕਦੇ ਨੇ। ਤਾਂ ਉਮੀਦਵਾਰਾਂ ਦੀ ਜੇਕਰ ਗੱਲ ਕਰੀਏ, ਕੁਝ ਦੇਰ ਪਹਿਲਾਂ ਅ, ਸੁਖਜਿੰਦਰ ਰੰਧਾਵਾ, ਉਹਨਾਂ ਦੀ ਪਤਨੀ ਜੋ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਵੱਲੋਂ ਅ, ਧਾਰੋਵਾਲੀ ਪਿੰਡ ਦੇ ਵਿੱਚ ਜਿਹੜਾ ਪੋਲਿੰਗ ਬੂਥ ਹੈ ਉੱਥੇ ਆਪਣੀ ਵੋਟ ਕਾਸਟ ਕੀਤੀ ਗਈ। ਤਾਂ ਹੁਣ ਅਸੀਂ ਸ਼ਾਹਪੁਰ ਜਾਜਨ ਪਿੰਡ ਦੇ ਵਿੱਚ ਹਾਂ। ਹਾਲਾਂਕਿ ਗੁਰਦੀਪ ਰੰਧਾਵਾ ਵੱਲੋਂ ਨੌਂ ਵਜੇ ਦੇ ਆਸ-ਪਾਸ ਆਪਣੀ ਜਿਹੜੀ ਵੋਟ ਹੈ ਉਹ ਪੋਲ ਕੀਤੀ ਜਾਣੀ ਸੀ, ਪਰ ਉਸ ਵਿਚਾਲੇ ਅ, ਜਦੋਂ ਡੇਰਾ ਪਠਾਣਾ ਦੇ ਵਿੱਚੋਂ ਖਬਰ ਆਉਂਦੀ ਹੈ ਕਿ ਉੱਥੇ ਤਲਖੀ ਵਾਲਾ ਮਾਹੌਲ ਬਣਿਆ, ਤਾਂ ਉੱਥੇ ਗੁਰਦੀਪ ਸਿੰਘ ਰੰਧਾਵਾ ਤੇ ਸੁਖਜਿੰਦਰ ਸਿੰਘ ਰੰਧਾਵਾ ਆਮੋ ਸਾਹਮਣੇ ਨਜ਼ਰ ਆਏ ਔਰ ਲਗਭਗ ਇੱਕ ਘੰਟਾ ਉੱਥੇ ਜਿਹੜੀ ਹੈ ਉਹ ਤਲਖੀ ਬਰਕਰਾਰ ਰਹੀ, ਜਿਸ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਉੱਥੇ ਪਹੁੰਚਦੇ ਨੇ ਔਰ ਪੁਲਿਸ ਫੋਰਸ ਜਿਹੜੀ ਉਹ ਤਾਇਨਾਤ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਮਾਹੌਲ ਨੂੰ ਸ਼ਾਂਤ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਹੀ ਸੁਖਜਿੰਦਰ ਰੰਧਾਵਾ ਵੱਲੋਂ ਆਪਣੇ ਪਿੰਡ ਧਾਰੋਵਾਲੀ ਦੇ ਵਿੱਚ ਵੋਟ ਪਾਈ ਗਈ। ਤਾਂ ਹੁਣ ਗੁਰਦੀਪ ਰੰਧਾਵਾ ਆਪਣੇ ਪਰਿਵਾਰ ਸਮੇਤ ਪੋਲਿੰਗ ਬੂਥ ਤੇ ਪਹੁੰਚੇ ਨੇ। ਸ਼ਾਹਪੁਰ ਜਾਜਨ ਪਿੰਡ ਹੈ ਇਹ Dera Baba Nanak ਦਾ, ਜੋ ਕਿ ਗੁਰਦੀਪ ਸਿੰਘ ਰੰਧਾਵਾ ਦਾ ਜੱਦੀ ਪਿੰਡ ਹੈ। ਤਾਂ ਆਪਣੀ ਜਿਹੜੀ ਵੋਟ ਹੱਕ ਦਾ ਇਸਤੇਮਾਲ ਕਰਕੇ ਜਿੱਦਾਂ ਹੀ ਗੁਰਦੀਪ ਰੰਧਾਵਾ ਬਾਹਰ ਆਉਣਗੇ ਤਾਂ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਜਾਏਗੀ ਕਿ ਪੂਰੇ ਹਲਕੇ ਦੇ ਵਿੱਚ VOTING ਨੂੰ ਲੈ ਕੇ ਕੀ ਮਾਹੌਲ ਹੈ ਔਰ ਲੋਕਾਂ ਦਾ ਕੀ ਰਿਸਪਾਂਸ ਨਜ਼ਰ ਆ ਰਿਹਾ ਹੈ, ਕਿੰਨਾ ਕੁ ਉਤਸ਼ਾਹ ਹੈ ਲੋਕਾਂ ਦੇ ਵਿੱਚ, ਇਸ ਨੂੰ ਲੈ ਕੇ ਗੁਰਦੀਪ ਰੰਧਾਵਾ ਦੇ ਨਾਲ ਗੱਲਬਾਤ ਵੀ ਜ਼ਰੂਰ ਕੀਤੀ ਜਾਏਗੀ।
ਇਹ Dera Baba Nanak ਹਲਕਾ ਹੈ। ਜੇ ਇੰਨਾ ਕੁ ਨਾ ਹੋਵੇ ਤਾਂ ਫਿਰ ਇਹ ਇਹ ਵੀ ਇਹਨੂੰ ਸ਼ੁਭ ਸ਼ਗਨ ਹੀ ਕਹਿੰਦੇ ਆ ਅਸੀਂ, ਇੰਨਾ ਕੁ ਹੁੰਦਾ ਹੀ ਹੁੰਦਾ ਹੈ।
ਠੀਕ ਆ।
ਇਹ ਕਰ ਨਹੀਂ ਨਹੀਂ ਜੀ, ਕੋਈ ਨਹੀਂ ਵਧਣਾ ਨਹੀਂ।
ਨਹੀਂ, ਅਧਿਕਾਰੀਆਂ ਨਾਲ ਗੱਲ ਹੋਈ ਤੁਹਾਡੀ ਹੁਣ ਤੁਸੀਂ
ਇਹ ਤਾਂ ਲੋਕ ਬੜੇ ਸਿਆਣੇ ਸਮਝਦੇ, ਥੋੜਾ ਜਿਹਾ ਲੀਡਰਾਂ 'ਚ ਨੁਕਸ ਵਾ। ਲੀਡਰਾਂ ਨੂੰ ਸਾਫ਼ ਸੁਥਰੀ ਰਾਜਨੀਤੀ ਕਰਨੀ ਚਾਹੀਦੀ ਆ, ਵੋਟਰਾਂ ਨੂੰ ਧਮਕਾਉ ਭੜਕਾਉਣਾ ਨਹੀਂ ਚਾਹੀਦਾ।
ਤੁਹਾਨੂੰ ਲੱਗਦਾ ਇਹ ਜਿਹੜੇ ਅਹ, ਜਿਹੜੇ ਵਿਵਾਦ ਹੋ ਰਿਹਾ, ਇਹਦੇ ਪਿੱਛੇ ਕੋਈ ਜਾਣਬੁੱਝ ਕੇ ਕੀਤਾ ਜਾ ਰਿਹਾ?
ਗਲਤ ਜਵਾਬ ਤੇ ਦੇ ਦਿੱਤਾ ਪੂਰਾ।
ਨਾ ਜਾਣ ਬੁੱਝ ਕੇ ਵਿਵਾਦ ਕੀਤਾ ਜਾਂਦਾ ਜੀ, ਐਸੀ ਕੋਈ ਗੱਲ ਨਹੀਂ ਕਿ Dera Baba Nanak 'ਚ ਨਾ ਕੁਝ ਹੋਇਆ। ਪਿਛਲੇ ਮੈਂ ਲਗਭਗ ਵੀਹ ਪੱਚੀ ਦਿਨ ਆਪਾਂ ਚੋਣ ਪ੍ਰਚਾਰ ਕੀਤਾ, ਐਸੀ ਕਿਸੇ ਪਿੰਡ 'ਚ ਕੋਈ ਗੱਲ ਨਹੀਂ ਹੋਈ।
ਪਰਿਵਾਰ ਨਾਲ ਆਏ ਹੋ, ਵੈਸੇ ਤੇ election ਜਿਹੜੀ ਆ ਲੋਕਾਂ 'ਚ ਰਹਿ ਕੇ ਲੜੀ ਤੁਸੀਂ, ਪਰਿਵਾਰ ਨਾਲ ਆ ਕੇ ਵੋਟ ਪਾਉਣਾ ਕਿੰਨੀ ਕੁ ਪੋਜ਼ਿਟਿਵਿਟੀ?
ਵੇਖੋ ਜੀ, ਪਰਿਵਾਰ ਇਕੱਠਾ ਹੋਣਾ ਚਾਹੀਦਾ। ਪਰਿਵਾਰ ਨਾਲ ਵੋਟ ਦਾ ਇਸਤੇਮਾਲ ਕੀਤਾ, ਖੁਸ਼ੀ ਆ। ਸਾਰੇ ਪਰਿਵਾਰ ਨੇ ਆਪਣਾ ਜਿਹੜਾ ਵੋਟ ਦਾ ਇਸਤੇਮਾਲ ਕੀਤਾ, ਮੈਨੂੰ ਬਹੁਤ ਖੁਸ਼ੀ ਆ। ਪਰਿਵਾਰ ਇਕੱਠਾ ਹੋਣਾ ਚਾਹੀਦਾ, ਇਹਦਾ ਬੜਾ ਵੱਡਾ ਮੈਸੇਜ ਆਉਂਦਾ। ਮੇਰੇ ਭਰਾ ਵੀ ਇੱਥੇ ਨੇ, ਮੇਰੀਆਂ ਭਰਜਾਈਆਂ ਨੇ, ਅਸੀਂ ਸਾਰਾ ਪਰਿਵਾਰ ਇਕੱਠੇ ਰਹਿੰਦੇ ਆ, ਇੱਕ ਛੱਤ ਥੱਲੇ ਰਹਿੰਦੇ ਆ। ਤਾਂ ਬੜੀ ਵੱਡੀ ਗੱਲ ਆ, ਪ੍ਰਮਾਤਮਾ ਦੀ ਬੜੀ ਕਿਰਪਾ ਸਾਡੇ ਤੇ। ਅਸੀਂ ਸਾਰੇ ਪਰਿਵਾਰ ਨੇ ਇਕੱਠਿਆਂ ਹੋ ਕੇ ਕੰਪੇਨ ਕੀਤੀ ਹੈ, ਇਕੱਠਿਆਂ ਹੋ ਕੇ election ਲੜੀ ਸਾਰੇ ਪਰਿਵਾਰ ਨੇ।
ਰੰਧਾਵਾ ਸਾਹਿਬ, ਜਰਾ ਤੁਸੀਂ ਰਾਤੀ ਵੀ ਲਾਈਵ ਹੋਏ ਸੀ ਬਸੰਤਕੋਟ, ਕੀ ਮਾਮਲਾ ਕੀ ਸੀ ਜੀ?
ਵੇਖੋ ਜੀ, ਇਹਨਾਂ ਨੂੰ ਜਿਹੜਾ ਪੁਰਾਣਾ ਇੱਥੇ ਰਿਵਾਜ ਬਣਿਆ ਕਿ ਪੈਸੇ ਵੰਡਣੇ, ਸ਼ਰਾਬਾਂ ਵੰਡਣੀਆਂ, ਉਸ ਤੋਂ ਪਹਿਲਾਂ ਮੈਂ ਇੱਕ ਸ਼ਰਾਬ ਹੀ ਫੜ ਕੇ ਆਇਆ ਬਖਸੀਵਾਲ 'ਚ। ਉਹ ਕਾਂਗਰਸੀ ਸਰਪੰਚ ਸੀਗਾ, ਉਹਦੀ ਗੱਡੀ ਵੀ ਫੜੀ ਆ, ਪਰਚਾ ਸਰਪੰਚ ਤੇ ਵੀ ਹੋਇਆ, ਉਹਦੇ ਕੁੜਮ ਤੇ ਵੀ ਹੋਇਆ। ਮੈਂ ਰਾਤ ਵੀ ਬਸੰਤਕੋਟ ਗਿਆ, ਬੰਦਾ ਪੈਸੇ ਵੰਡਦਾ ਮੈਂ ਉੱਥੋਂ ਫੜਿਆ। ਮੇਰੇ ਮੇਰੇ ਜਿਹੜੇ ਉੱਥੇ ਸਰਪੰਚ ਸੀਗਾ, ਉਹਨਾਂ ਸਾਰੀ ਟੀਮ ਨੇ ਬੰਦਾ ਫੜਿਆ। ਮੈਂ ਰਾਤ ਮੌਕੇ ਤੇ ਗਿਆ। ਤੇ ਵੇਖੋ, ਇਹ ਇਹੋ ਜਿਹੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਕਿ ਤੁਸੀਂ ਸ਼ਰਾਬ ਪੈਸੇ ਦਾ ਦੁਰਵਰਤੋਂ ਕਰਕੇ ਲੋਕਾਂ ਨੂੰ।
ਇਹ ਇਲਜ਼ਾਮ ਤੇ ਤੁਹਾਡੇ ਤੇ ਵੀ ਚੌਵੀ ਸੌ ਪੇਟੀ ਦਾ ਨਾਂ ਲੱਗਾ ਵਾ ਕਿ ਤੁਹਾਡੀ ਵੀ ਫੜੀ ਗਈ ਹੈ, ਇਹ- ਇਹਦੇ ਬਾਰੇ ਕੀ ਕਹੋਗੇ?
ਦੇਖੋ, ਮੈਂ ਪਹਿਲੀ ਗੱਲ ਤਾਂ ਮੇਰੇ ਹਲਕੇ 'ਚ ਫੜੀ ਨਹੀਂ ਗਈ। ਦੂਜੀ ਗੱਲ ਹੈ ਕਿ ਮੈਂ ਸਾਰੀ ਪ੍ਰਸ਼ਾਸਨ ਨੂੰ, ਅਫਸਰਾਂ ਨੂੰ ਕਿਹਾ ਕਿ ਇਹਦੀ ਤਹਿ ਤੱਕ ਜਾਓ, ਤਾਂ ਇਹਦਾ ਤੇ ਜਿਹੜਾ ਵੀ ਇਹਦੇ ਵਿੱਚ ਆਉਂਦਾ ਉਹਨੂੰ ਠੋਕ ਕੇ ਉੱਤੇ ਪਰਚਾ ਦਿਓ।
ਤੁਸੀਂ ਬਾਹਰੋਂ ਤਾਂ ਨਹੀਂ ਬੰਦੇ ਬੁਲਾਏ ਜਿਹੜੇ
ਬਿਲਕੁਲ ਜੀ, ਬਾਹਰੋਂ ਬੰਦਿਆਂ ਮੈਨੂੰ ਲੋੜ ਹੀ ਨਹੀਂ, ਮੇਰਾ ਇਲਾਕਾ ਮੇਰੇ ਨਾਲ, ਮੈਂ ਕਿਉਂ ਬੰਦੇ ਬੁਲਾਉਂਗਾ? ਬੰਦੇ ਤਾਂ ਉਹ ਬੁਲਾਉਂਦੇ ਨੇ ਜਿਹਦੇ ਨਾਲ ਇਲਾਕਾ ਨਹੀਂ, ਮੇਰੇ ਨਾਲ ਸਾਰਾ ਇਲਾਕਾ ਖੜਾ। ਇਹ ਇਹ ਬੰਦੇ ਨਹੀਂ ਜਿਹੜੇ ਨਾਲ ਇੱਥੇ Dera Baba Nanak ਚ ਰਹਿੰਦੇ ਨੇ, ਇਹ ਨਹੀਂ ਬੰਦੇ, ਇਹਨਾਂ ਨੂੰ ਵੀ ਆਪਾਂ ਕੀ ਕਹਿੰਦੇ ਆ। ਇਸ ਕਰਕੇ ਐਸੀਆਂ ਕੋਝੀਆਂ ਹਰਕਤਾਂ ਤੋਂ ਉਹਨਾਂ ਲੀਡਰਾਂ ਨੂੰ ਬਾਜ਼ ਆ ਜਾਣਾ ਚਾਹੀਦਾ। ਲੋਕਾਂ ਨੇ ਅੱਜ ਵੋਟਾਂ ਪਾਉਣੀਆਂ ਨੇ, ਤੇਈ ਤਰੀਕ ਨੂੰ ਰਿਜ਼ਲਟ ਆਉਣਾ। ਇਹਨਾਂ ਲੋਕਾਂ ਦਾ ਦਿਮਾਗ ਜਿਹੜਾ ਵਾ ਦੋਵਾਂ ਕੰਨਾਂ ਦੇ ਵਿੱਚ ਕਰ ਦੇਣਾ ਲੋਕਾਂ ਨੇ। ਇਹ ਕਦੀ ਵੀ Dera Baba Nanak 'ਚ ਇਹੋ ਜਿਹੀ ਰਾਜਨੀਤੀ ਜਿਹੜੀ ਉਹ Dera Baba Nanak ਲੋਕਾਂ ਨਾਲ ਬੰਦ ਕਰਾਉਣੀ ਹੈ।
ਰੰਧਾਵਾ ਸਾਹਿਬ, ਅਗਲੇ ਸਵਾਲ, ਤੁਹਾਡਾ ਮੁਕਾਬਲਾ ਤੁਸੀਂ ਕਿਸ ਪਾਰਟੀ ਨਾਲ, ਭਾਰਤੀ ਜਨਤਾ ਪਾਰਟੀ ਨਾਲ ਮੰਨਦੇ ਜਾਂ ਕਾਂਗਰਸ ਨਾਲ ਮੰਨਦੇ ਜੀ? ਅ- ਆਮ ਆਦਮੀ ਪਾਰਟੀ ਦਾ ਮੁਕਾਬਲਾ ਕਿਸ ਪਾਰਟੀ?
ਤੁਸੀਂ ਪੰਜ ਵਜੇ ਤੋਂ ਬਾਅਦ ਤੁਹਾਨੂੰ ਜਿਹੜੇ ਉਹ ਆਉਣਾ ਵਾ ਐਗਜ਼ੈਕਟਿਵ ਪੋਲ ਦੀਆਂ ਰਿਪੋਰਟਾਂ ਆ ਜਾਣੀਆਂ ਤੁਹਾਨੂੰ ਸਭ ਸਾਹਮਣੇ।
ਤੁਸੀਂ ਵੀ ਦੱਸ ਦਿਓ ਤੁਹਾਨੂੰ।
ਵੇਖੋ, ਮੈਨੂੰ ਤਾਂ ਇਹ ਵੇਲੇ ਲੱਗਦਾ ਕਿ ਇੱਕ ਤਰਫੀ ਹਵਾ ਚੱਲ ਰਹੀ ਆ। ਵੇਖੋ, ਜਿਹੜੀ ਹਵਾ ਬਾਈ ਚ ਚੱਲੀ ਸੀ, ਮਾਲਵੇ ਤੋਂ ਚੱਲੀ ਅੰਮ੍ਰਿਤਸਰ ਆਈ, ਉਹ Dera Baba Nanak ਚ ਉਹੀ ਵੇਵ ਜਿਹੜੀ ਆ ਆਮ ਆਦਮੀ ਪਾਰਟੀ ਦੇ ਹੱਕ ਚੱਲ ਰਹੀ।
ਇਹ ਕੌਨਫੀਡੈਂਸ, ਓਵਰ ਕੌਨਫੀਡੈਂਸ?
ਮੈਂ ਕੌਨਫੀਡੈਂਸ ਹਾਂ,
ਓਕੇ, ਸੀਐਮ ਸਾਹਿਬ ਨਾਲ ਗੱਲ ਹੋਈ ਸੀ?
ਕੌਨਫੀਡੈਂਸ।
ਸੀਐਮ ਸਾਹਿਬ ਨੇ ਅਹ, ਆਸ਼ੀਰਵਾਦ ਦਿੱਤਾ, ਕੋਈ ਗੱਲਬਾਤ ਹੋਈ ਹੋਵੇ ਅੱਜ ਵੋਟਿੰਗ ਤੋਂ ਪਹਿਲਾਂ ਜੇ?
ਸੀਐਮ ਸਾਹਿਬ ਨੇ ਮੇਰੇ ਨੂੰ ਦੋ ਵਾਰੀ ਮੇਰੇ ਹਲਕੇ ਚ ਆਏ ਨੇ, ਉਹਨਾਂ ਮੈਨੂੰ ਆਸ਼ੀਰਵਾਦ ਦਿੱਤਾ, ਠੀਕ ਹੈ।
ਜੀ,
ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਦਾ ਐਮਐਲਏ ਬਣਾਓ, ਕੰਮ ਗੁਰਦੀਪ ਸਿੰਘ ਲੈ ਕੇ ਆਊਗਾ ਤੇ ਜਿਹੜਾ ਪੈਨ ਉਹ ਮੁੱਖ ਮੰਤਰੀ ਸਰਦਾਰ Bhagwant ਸਿੰਘ ਮਾਨ ਦਾ ਚੱਲੇਗਾ।
ਜੀ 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 ਬਿਲਕੁਲ।
ਤਾਂ ਬਿਲਕੁਲ ਇਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ।
ਬਾਬਾ ਆਮ ਆਦਮੀ ਪਾਰਟੀ ਦੇ ਔਰ ਉਹਨਾਂ ਦੇ ਮਾਤਾ ਜੀ ਵੀ ਨਾਲ ਦੇ ਸਾਡੇ, ਉਹਨਾਂ ਦੇ ਹੋਰ ਵੀ ਮਾਤਾ ਜੀ ਗੱਲਬਾਤ। ਬਿਲਕੁਲ ਜੀ, ਇਹ ਰੰਧਾਵਾ।
ਹਾਂਜੀ ਮੈਮ, ਕੀ ਰਿਸਪੌਂਸ ਲੱਗਦਾ ਲੋਕਾਂ ਦਾ?
ਵੋਟ ਪਾਈ ਅੱਜ, ਕਿਵੇਂ ਲੱਗ ਰਿਹਾ ਪੁੱਤਰ ਨੂੰ ਕੀ ਆਸ਼ੀਰਵਾਦ ਦੇਣ ਜੀ?
ਹਾਂਜੀ ਹਾਂਜੀ, ਮੈਂ ਆਸ਼ੀਰਵਾਦ ਇਹੋ ਦਿੰਦੀ ਆ ਵੀ ਬਾਬੇ ਬੁੱਢਾ ਸਾਹਿਬ ਨੇ ਟਿਕਟ ਦਿੱਤੀ ਹੈ, ਉਹ ਜਿਤਾਵੇ ਤੇ ਬੱਚੇ ਨੂੰ ਰਾਜੀ।
ਮਾਤਾ ਜੀ, ਕਿੰਨੀਆਂ ਕੁ ਉਮੀਦਾਂ ਵਾ ਹਲਕੇ ਦੇ ਲੋਕਾਂ ਤੋਂ?
ਬਹੁਤ ਉਮੀਦਾਂ ਜੀ, ਬਹੁਤ ਜ਼ਿਆਦਾ ਉਮੀਦਾਂ ਨੇ ਤੇ ਕਹਿ- ਉਹਨਾਂ ਮੈਂ ਕਰ ਹੀ ਨਹੀਂ ਸਕਦੀ ਜਿੰਨੀਆਂ ਹਨ ਉਮੀਦਾਂ, ਪਰ ਹਲਕਾ ਵੀ ਜਿਹੜਾ ਨਾ ਬਹੁਤ ਵਧੀਆ ਸਾਡੇ ਨਾਲ ਹੈ।
ਅਰਦਾਸ ਬੇਨਤੀ ਕੀਤੀ ਹੈ?
ਬਿਲਕੁਲ ਜੀ, ਰੋਜ਼ ਡੇਲੀ ਉੱਠ ਕੇ।
ਕਿੰਨੀਆਂ ਤੁਹਾਨੂੰ ਕੀ ਲੱਗਦਾ ਕਿ ਸਾਰਾ ਪਰਿਵਾਰ ਆਏ ਵੋਟ ਪਾਉਣ ਅੱਜ?
ਹਾਂਜੀ ਹਾਂਜੀ,
ਅੱਗੇ ਵੀ ਆਉਂਦੇ ਹੋ ਵੋਟ ਪਾਉਣ, ਅੱਜ ਕੀ ਫਰਕ ਹੈ? ਪਹਿਲੋਂ ਕਿਸੇ ਵਾਸਤੇ ਪਾਉਂਦੇ ਸੀ, ਅੱਜ ਆਪਣੇ ਵਾਸਤੇ, ਪੁੱਤਰ ਵਾਸਤੇ ਪਾਉਂਦੇ।
ਬਹੁਤ ਫਰਕ ਹੈ ਬਹੁਤ।
ਸਾਨੂੰ ਰਿਸਪੌਂਸ ਨਹੀਂ ਸੀ ਮਿਲਿਆ ਤੇ ਬਾਕੀ ਉਦੋਂ ਥੋੜਾ ਲੋਕਾਂ ਦੇ ਵਿੱਚ ਉਹ ਜਿਹੜਾ ਪੁਰਾਣਾ ਜਿਹੜਾ ਕਹਿੰਦੇ ਨਾ ਕੀੜਾ ਹੁੰਦਾ, ਉਹ ਅਜੇ ਨਿਕਲਿਆ ਨਹੀਂ ਸੀ।
ਤੇ ਮੈਮ, ਜਿਵੇਂ ਹੁਣ ਥੋੜੀ ਦੇਰ ਪਹਿਲਾਂ ਤੁਸੀਂ ਵੀ ਖਬਰਾਂ ਸੁਣੀਆਂ ਹੋਣੀਆਂ ਕਿ ਰੰਧਾਵਾ ਸਾਹਿਬ ਆਮੋ ਸਾਹਮਣੇ, ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਲੱਗਦਾ,
ਤੇ ਵੀਰ ਜੀ, ਉਹ ਉਹਨਾਂ ਦੀ ਬੁਖਲਾਹਟ ਹੈ, ਉਹ ਬੁਖਲਾਏ ਹੋਏ ਨੇ, ਉਹਨਾਂ ਨੂੰ ਸਮਝ ਨਹੀਂ ਪੈ ਰਹੀ ਸੀ, ਉਹਨਾਂ ਨੂੰ ਹਾਰ ਜਿਹੜੀ ਉਹ ਕ- ਕਬੂਲ ਨਹੀਂ ਹੋ ਰਹੀ ਹੈ। ਸਿਰਫ ਇਹੀ ਇੱਕ ਕਾਰਨ ਹੈ ਕਿ ਉਹ ਇਸ ਤਰ੍ਹਾਂ ਕੰਮ ਕਰਦੇ ਪਏ।
ਪਰ ਜਦੋਂ ਲੋਕਾਂ 'ਚ ਵਿਚਰਦੇ ਆ, ਲੋਕਾਂ ਦਾ ਪਿਆਰ ਰਿਸਪੌਂਸ ਪਤਾ ਲੱਗਦਾ ਲੱਗਦਾ ਕਿ ਤੁਹਾਡੇ ਹੱਕ 'ਚ ਇਸ ਵਾਰ?
ਬਿਲਕੁਲ ਹੱਕ ਹੈ ਜੀ, ਬਿਲਕੁਲ ਹੱਕ ਹੈ। ਮੈਂ ਆ ਪੰਦਰਾਂ ਵੀਹ ਦਿਨ ਬਹੁਤ ਕੰਪੇਨਿੰਗ ਸਾਰੇ ਕੋਨੇ-ਕੋਨੇ ਚ ਕੀਤੀ ਆਪਣੇ ਹਲਕੇ ਦੇ ਤੇ ਬਹੁਤ ਲੋਕਾਂ ਨੇ ਮੈਨੂੰ ਰਿਸਪੌਂਸ ਦਿੱਤਾ, ਬੜਾ ਪਿਆਰ ਦਿੱਤਾ ਹੈ, ਬੜੇ ਨਿੱਘੇ ਸੁਭਾਅ ਨਾਲ ਮੈਨੂੰ ਸਾਰੇ ਮਿਲੇ ਨੇ ਤੇ ਬੜਾ ਸਾਥ ਮਿਲਿਆ।
ਇੱਕ ਤੁਹਾਡੇ ਪਰਿਵਾਰ ਤੇ ਲਗਾਤਾਰ ਇਲਜ਼ਾਮ ਲੱਗਦਾ ਕਿ ਇਹ ਗੈਂਗਸਟਰਾਂ ਦਾ ਸਹਾਰਾ ਲੈਂਦੇ ਆ, ਉਹ 'ਚ ਕਿੰਨੀ ਕੁ ਸੱਚਾਈ?
ਵੇਖੋ ਜੀ, ਗੈਂਗਸਟਰ ਕੋਈ ਮੈਂ ਤੇ ਨਹੀਂ ਕਹਿੰਦੀ ਕਿ ਇੱਥੇ ਗੈਂਗਸਟਰ ਸਾਡੇ ਨਾਲ ਤੇ ਕੋਈ ਨਹੀਂ ਹੈਗਾ ਤੇ ਆਪਾਂ ਨਹੀਂ ਇਸ ਗੱਲ ਤੇ ਕੁਝ ਕਹਿ ਸਕਦੇ।
ਔਰ ਇਸ ਵੇਲੇ ਭਾਵੁਕ ਵੀ ਨਜ਼ਰ ਆ ਰਹੇ ਨੇ ਮਾਤਾ ਜੀ, ਅੱਖਾਂ 'ਚ ਅਥਰੂ ਵੀ ਨੇ, ਖੁਸ਼ੀ ਦੇ ਅਥਰੂ ਨੇ।
ਹਾਂਜੀ ਹਾਂਜੀ, ਦੋਨੇ ਹੀ ਖੁਸ਼ੀ ਦੇ ਗਮ ਦੇ ਡੈਡ।
ਤਾਂ ਪੁੱਤ ਵੱਲੋਂ ਲਗਾਤਾਰ ਮਿਹਨਤ ਕੀਤੀ ਜਾ ਰਹੀ, ਪੂਰਾ ਪਰਿਵਾਰ ਵੀ ਲੱਗਾ ਹੋਇਆ।
ਬਹੁਤ ਪਰਿਵਾਰ ਲੱਗਾ ਜੀ, ਮੈਂ ਇਕੱਲੀ ਨਹੀਂ ਲੱਗੀ, ਮੇਰੇ ਚਾਰ ਬੱਚੇ ਆ, ਚਾਰ ਨਵਾਂ ਵਾ, ਸਭੀ ਬਹੁਤ ਪਰਿਵਾਰ ਨੇ ਸਾਥ ਦਿੱਤਾ ਆ, ਕੋਈ ਫਰਕ ਨਹੀਂ ਗਾ, ਬਹੁਤ ਏਕਾ ਭਰਾਵਾਂ ਦਾ। ਬਾਕੀ ਪਬਲਿਕ ਦਾ ਬਹੁਤ ਆ, ਪਿੰਡ ਵਾਸੀ ਬਹੁਤ ਜ਼ਿਆਦਾ ਸਾਡੇ ਨਾਲ ਆ। ਮੈਂ ਸ਼ੁਕਰ ਕਰਦੀ ਜਿੰਨਾ ਇੰਨਾ ਪਰਿਵਾਰ ਸਾਡੇ ਪਿੰਡ ਦਾ ਪਰਿ- ਪਰਿਵਾਰ ਸਾਡੇ ਨਾਲ ਲੱਗਾ ਨਾ, ਕੋਈ ਲੱਗ ਨਹੀਂ ਸਕਦਾ ਜਿੰਨੇ ਕਿ ਸਾਨੂੰ।
ਤੇ ਜਿਹੜੀਆਂ ਅੱਖਾਂ 'ਚ ਅਥਰੂ ਨੇ, ਲੱਗਦਾ ਵੀ ਇਸ ਵਾਰ ਕੁਛ ਨਾ ਕੁਛ ਤੁਹਾਨੂੰ ਲੋਕਾਂ ਦਾ ਰਿਸਪੌਂਸ ਨਜ਼ਰ ਆ ਰਿਹਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਬਹੁਤ ਪਿੰਡ ਨੇ ਬਹੁਤ ਮਦਦ ਕਰਨ ਲਿਆ, ਕੋਈ ਗੱਲ ਨਹੀਂ ਕਰਨ ਕਹਿ ਨਹੀਂ ਸਕਦੀ ਮੈਂ। ਜਿਹੜਾ ਜੀ ਮਿਲਦਾ ਉਹ ਆਂਦਾ ਟਿਕਟ ਤੁਹਾਡੀ, ਜਿੱਤ ਤੁਹਾਡੀ।
ਪਰ ਇਹ ਮੈਂ ਮਹਾਰਾਜ ਗਾੜੀ ਝੋਲੀ ਡਾਹੀ ਆ ਵੀ ਮਹਾਰਾਜ ਮੇਰਾ ਪੁੱਤ ਜਿੱਤ ਕੇ ਘਰ ਨੂੰ ਆਵੇ।
ਤੇ ਲੋਕਾਂ ਦੇ ਜਿਹੜੇ ਕੰਮ ਆ ਉਹ ਕਰੋਗੇ ਪੂਰੇ, ਕਿਉਂਕਿ ਲੋਕਾਂ ਨੂੰ ਉਮੀਦਾਂ ਬੜੀਆਂ?
ਬਿਲਕੁਲ ਜੀ, ਬੱਚਾ ਕਰੂਗਾ ਕੰਮ, ਨਾ ਬਈ ਨਹੀਂ ਗੱਲ, ਜਿੰਨੀਆਂ ਉਮੀਦਾਂ ਨਾ ਸਾਰੀਆਂ ਪੂਰੀਆਂ ਕਰੋ। ਬਾਕੀ ਸਰਕਾਰ ਸਾਨੂੰ ਦਿੰਦੀ ਆ ਵੀ ਤੁਸੀਂ ਜਿੰਨੇ ਵੀ ਕੰਮ ਮਰਜ਼ੀ ਕਰੋ ਤੇ ਅਸੀਂ ਤੁਹਾਡੇ ਕਰਵਾਵਾਂਗੇ, ਠੀਕ ਹੈ।
ਤਾਂ ਬਿਲਕੁਲ ਇਹ ਨੇ ਗੁਰਦੀਪ ਰੰਧਾਵਾ ਦੇ ਮਾਤਾ ਜੀ, ਅੱਖਾਂ ਦੇ ਵਿੱਚ ਅੱਥਰੂ ਨੇ। ਉਹਨਾਂ ਦਾ ਕਹਿਣਾ ਕਿ ਖੁਸ਼ੀ ਦੇ ਹੰਝੂ ਨੇ, ਪਰ ਹਰ ਮਾਂ ਦੇ ਲਈ ਆਪਣੇ ਪੁੱਤ ਦੀ ਜਿਹੜੀ ਕਾਮਯਾਬੀ ਹੈ ਉਹ ਇੱਕ ਬਹੁਤ ਵੱਖਰੀ ਥਾਂ ਰੱਖਦੀ ਹੈ ਔਰ ਹਰ ਪੁੱਤ ਦੇ ਲਈ ਮਾਂ ਦਾ ਜਿਹੜਾ ਆਸ਼ੀਰਵਾਦ ਹੈ ਉਹ ਵੀ ਉਸ ਤੋਂ ਵੱਡਾ ਆਸ਼ੀਰਵਾਦ ਕੋਈ ਨਹੀਂ ਮੰਨਿਆ ਜਾਂਦਾ। ਤਾਂ ਜਿੱਥੇ ਉਹਨਾਂ ਵੱਲੋਂ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਗਿਆ, ਅਰਦਾਸ ਬੇਨਤੀ ਕੀਤੀ ਗਈ, ਤਾਂ ਉਹਨਾਂ ਦਾ ਕਹਿਣਾ ਕਿ ਲੋਕਾਂ ਦਾ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਕਿ ਇਸ ਕਰਕੇ ਅੱਖਾਂ ਦੇ ਵਿੱਚੋਂ ਖੁਸ਼ੀ ਦੇ ਜਿਹੜੇ ਹੰਝੂ ਨੇ ਉਹ ਨਜ਼ਰ ਆ ਰਹੇ ਨੇ। ਪਿੰਡ ਦੇ ਵਿੱਚ ਪੋਲਿੰਗ ਬੂਥ ਤੇ ਤੁਸੀਂ ਦੇਖੋ ਕਿ ਨੌਜਵਾਨ ਵੀ ਨਜ਼ਰ ਆ ਰਹੇ ਨੇ, ਮਹਿਲਾਵਾਂ ਵੀ ਲਗਾਤਾਰ ਆਪਣੀ ਜਿਹੜੀ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਇੱਥੇ ਪਹੁੰਚ ਰਹੀਆਂ ਨੇ। ਤਾਂ ਜਿੱਦਾਂ ਜਿੱਦਾਂ ਦਿਨ ਅੱਗੇ ਵੱਧ ਰਿਹਾ ਤਾਂ ਲੋਕਾਂ ਦੇ ਵਿੱਚ VOTING ਨੂੰ ਲੈ ਕੇ ਕਾਫੀ ਉਤਸ਼ਾਹ ਜਿਹੜਾ ਉਹ ਨਜ਼ਰ ਆ ਰਿਹਾ। ਹਾਲਾਂਕਿ ਸਵੇਰ ਵੇਲੇ ਜਦੋਂ ਬਹੁਤ ਜ਼ਿਆਦਾ ਠੰਡ ਸੀ, ਧੁੰਦ ਸੀ, ਤਾਂ ਉਸ ਵੇਲੇ ਪੋਲਿੰਗ ਬੂਥਾਂ ਦੇ ਉੱਤੇ ਜੋ ਹੈ ਲੋਕਾਂ ਦੀ ਗਿਣਤੀ ਘੱਟ ਸੀ, ਪਰ ਜਿੱਦਾਂ ਜਿੱਦਾਂ ਦਿਨ ਅੱਗੇ ਵੱਧ ਰਿਹਾ, ਕਿਉਂਕਿ ਹੁਣ ਕੜਾਕੇ ਦੀ ਧੁੱਪ ਨਜ਼ਰ ਆ ਰਹੀ ਹੈ, ਤਾਂ ਮੌਸਮ ਦੇ ਵਿੱਚ ਜਿਹੜੀ ਤਬਦੀਲੀ ਹੈ ਉਸ ਕਰਕੇ ਲੋਕਾਂ ਦਾ ਜਿਹੜਾ ਉਤਸ਼ਾਹ ਉਹ ਵੀ ਵਾਧਾ ਹੋਇਆ ਨਜ਼ਰ ਆ ਰਿਹਾ। ਤਾਂ ਗੁਰਦੀਪ ਰੰਧਾਵਾ ਵੱਲੋਂ ਆਪਣੀ ਜਿਹੜੀ ਵੋਟ ਹੈ ਉਹ ਪਾਉਣ ਤੋਂ ਬਾਅਦ ਹੁਣ ਗੁਰਦੀਪ ਰੰਧਾਵਾ ਔਰ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਪੋਲਿੰਗ ਬੂਥ ਤੋਂ ਬਾਹਰ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਇੱਕ ਅਹਿਮ ਜਿਹੜੀ ਤਸਵੀਰ ਗੁਰਦੀਪ ਰੰਧਾਵਾ ਦੇ ਜਿਹੜੇ ਮਾਤਾ ਜੀ ਨੇ, ਉਹਨਾਂ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਨਜ਼ਰ ਆਏ। ਤਾਂ ਉਹਨਾਂ ਦਾ ਕਹਿਣਾ ਕਿ ਆਪਣੇ ਪੁੱਤਰ ਦੇ ਲਈ ਆਸ਼ੀਰਵਾਦ ਜੋ ਹੈ ਉਹ ਉਹਨਾਂ ਦਾ ਪੁੱਤਰ ਦੇ ਸਿਰ ਦੇ ਉੱਤੇ ਹੈ। ਤਾਂ ਉਹਨਾਂ ਦੀ ਧਰਮ ਪਤਨੀ ਔਰ ਗੁਰਦੀਪ ਰੰਧਾਵਾ ਇਸ ਵੇਲੇ ਵੋਟ ਪਾ ਕੇ ਪੋਲਿੰਗ ਬੂਥ ਤੋਂ ਬਾਹਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇਹ ਤਸਵੀਰਾਂ ਨੇ ਸ਼ਾਹਪੁਰ ਜਾਜਨ ਦੀਆਂ, ਜਿਹੜਾ ਕਿ ਜੱਦੀ ਪਿੰਡ ਹੈ ਗੁਰਦੀਪ ਸਿੰਘ ਰੰਧਾਵਾ ਦਾ। ਤਾਂ ਉੱਥੇ ਆਪਣੀ ਵੋਟ ਦਾ ਜਿਹੜੇ ਹੱਕ ਦਾ ਇਸਤੇਮਾਲ ਕਰਕੇ ਪੂਰੇ ਪਰਿਵਾਰ ਸਮੇਤ ਬਾਹਰ ਆਉਂਦੇ ਹੋਏ ਨਜ਼ਰ ਆ ਰਹੇ ਨੇ।
ਬੁੱਢਾ ਹੋ ਗਿਆ, ਆਹੋ, ਖੂਨ ਦਾ ਸਰਕਲ ਘਟ ਜਾਂਦਾ ਕੇਵਲੇ, ਬੀਪੀ ਲੋ ਹੋ ਜਾਂਦਾ, ਤਾਂ ਕਰਕੇ
आप हमारे साथ ये गुरदीप सिंह रंधावा जो आम आदमी पार्टी के उम्मीदवार हैं, आप इनसे बातचीत करते हैं कि ये जो अपने परिवार के साथ यहाँ शाहपुर अपने गांव में वोट डालने के लिए आए हुए हैं, आप इनसे बातचीत करिए, इस संबंध में क्या कहना क्या कहना चाहते हैं।
ਮੈਂ ਵੋਟਰਾਂ ਕਹਿੰਦਾ ਤਗੜੇ ਹੋ ਕੇ ਵੋਟਾਂ ਪਾਓ ਆਮ ਆਦਮੀ ਪਾਰਟੀ ਨੂੰ। ਉਹ ਪੇਟੀਆਂ ਫੜੀਆਂ ਰਾਤੀ, ਇੱਕ ਬੰਦਾ ਵੀ ਫੜਿਆ ਤੇ ਜਿਹੜਾ ਪੈਸੇ ਵੰਡਦਾ ਸੀਗਾ ਉੱਥੇ ਬਸੰਤਕੋਟ ਚ, ਉਹ ਵੀ ਮੈਂ ਰਾਤੀ ਫੜ ਲਿਆ। ਆਹ ਦੇਖ ਲਓ, ਪ੍ਰਸ਼ਾਸਨ ਨੂੰ ਕੋਈ ਫੜਿਆ ਨਾ ਜਾਵੇ ਤੇ ਮੈਂ ਫੜ ਲੈਣਾ। ਉਹੀ ਮਾਰਕਾ ਮਾਰਕੇ ਵਾਲੇ ਟਰੱਕ, ਸ਼ਰਾਬ ਹੀ ਸਿਲੰਡਰ ਕਰਾਤੀ ਬੰਦੇ ਨੇ। ਆਹ ਵੇਖੋ, ਉਹੀ ਮਾਰਕਾ ਜਿਹੜਾ ਮੈਂ ਪਰਸੋਂ ਫੜ ਕੇ ਆਇਆ, ਉਹੀ ਮਾਰਕਾ ਗੱਡੀਆਂ ਲੱਦ ਕੇ, ਤਾਂ ਉਹੀ ਮਾਰਕਾ, ਸੇਮ ਮਾਰਕਾ, ਆਪ ਹੀ ਸਿਲੰਡਰ ਕਰ ਦੋ। ਕਿਹੜੇ ਸੁੱਟਣੀ ਚਾਹੀਦੀ ਹੈ।
ਇਹਨਾਂ ਵੇਖਿਆ ਜਿਹੜੇ ਬੰਦੇ ਕੋਲੋਂ ਫੜੀ ਗਈ ਉੱਤੇ ਪਰਚਾ ਹੋਊਗਾ, ਜਦੋਂ ਉਹਦੀ ਚਾਰ ਉਹਦੇ ਪਟੇ ਵੱਜੇ, ਉਹਨੇ ਕਹਿਣਾ ਫਲਾਣੇ ਬੰਦੇ ਦੀ, ਫਿਰ ਮੇਰਾ ਵੀ ਪਰਚੇ ਦੇ ਵਿੱਚ ਨਾ ਆਊਗਾ। ਉਹਨਾਂ ਸਾਰੇ ਆਪੇ ਟਰੱਕ ਲੱਦ ਕੇ ਤੇ ਆਪੇ ਗਾੜੀ ਜਾ ਕੇ ਖਲੋ ਕੇ ਫੜ ਲਿਆ, ਫੜ ਲਿਆ।
by election ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹ ਨੇ।
ਜਿੱਦਾਂ ਹੀ ਦਿਨ ਚੜ੍ਹਦਾ ਉਸੇ ਵੇਲੇ ਤਕਰਾਰ ਸ਼ੁਰੂ ਹੋ ਜਾਂਦੀ, ਕੀ ਲੱਗਦਾ ਸਾਰਾ ਦਿਨ ਚ ਕੀ ਰਹੇਗਾ?
ਨਹੀਂ ਜੀ, ਇਹ ਇਹ Dera Baba Nanak ਹਲਕਾ ਹੈ। ਜੇ ਇੰਨਾ ਕੁ ਨਾ ਹੋਵੇ ਤਾਂ ਫਿਰ ਇਹ ਇਹ ਵੀ ਇਹਨੂੰ ਸ਼ੁਭ ਸ਼ਗਨ ਹੀ ਕਹਿੰਦੇ ਆ ਅਸੀਂ, ਇੰਨਾ ਕੁ ਹੁੰਦਾ ਹੀ ਹੁੰਦਾ ਹੈ।
ਹੂੰ ਠੀਕ ਆ।
ਇਹ ਕਰ ਨਹੀਂ ਨਹੀਂ ਜੀ, ਕੋਈ ਨਹੀਂ ਵਧਣਾ ਨਹੀਂ।
ਨਹੀਂ, ਅਧਿਕਾਰੀਆਂ ਨਾਲ ਗੱਲ ਤੁਹਾਡੀ ਹੁਣ ਤੁਸੀਂ
ਇਹ ਤਾਂ ਲੋਕ ਬੜੇ ਸਿਆਣੇ ਸਮਝਦੇ, ਥੋੜਾ ਜਿਹਾ ਲੀਡਰਾਂ 'ਚ ਨੁਕਸ ਵਾ।
ਹੂੰ
ਲੀਡਰਾਂ ਨੂੰ ਸਾਫ਼ ਸੁਥਰੀ ਰਾਜਨੀਤੀ ਕਰਨੀ ਚਾਹੀਦੀ ਆ, ਵੋਟਰਾਂ ਨੂੰ ਧਮਕਾਉ ਭੜਕਾਉਣਾ ਨਹੀਂ ਚਾਹੀਦਾ।
ਤੁਹਾਨੂੰ ਲੱਗਦਾ ਇਹ ਜਿਹੜੇ ਅਹ, ਜਿਹੜੇ ਵਿਵਾਦ ਹੋ ਰਿਹਾ, ਇਹਦੇ ਪਿੱਛੇ ਕੋਈ ਜਾਣਬੁੱਝ ਕੇ ਕੀਤਾ ਜਾ ਰਿਹਾ?
ਗਲਤ ਜਵਾਬ ਤੇ ਦੇ ਲੈਂਦੇ ਪੂਰਾ।
ਨਾ ਜਾਣ ਬੁੱਝ ਕੇ ਵਿਵਾਦ ਕੀਤਾ ਜਾਂਦਾ ਜੀ, ਐਸੀ ਕੋਈ ਗੱਲ ਨਹੀਂ ਕਿ Dera Baba Nanak 'ਚ ਨਾ ਕੁਝ ਹੋਇਆ। ਪਿਛਲੇ ਮੈਂ ਲਗਭਗ ਵੀਹ ਪੱਚੀ ਦਿਨ ਆਪਾਂ ਚੋਣ ਪ੍ਰਚਾਰ ਕੀਤਾ, ਐਸੀ ਕਿਸੇ ਪਿੰਡ 'ਚ ਕੋਈ ਗੱਲ ਨਹੀਂ ਹੋਈ।
ਪਰਿਵਾਰ ਨਾਲ ਆਏ ਹੋ, ਵੈਸੇ ਤੇ election ਜਿਹੜੀ ਆ ਲੋਕਾਂ 'ਚ ਰਹਿ ਕੇ ਲੜੀ ਤੁਸੀਂ, ਪਰਿਵਾਰ ਨਾਲ ਆ ਕੇ ਵੋਟ ਪਾਉਣਾ ਕਿੰਨੀ ਕੁ ਪੋਜ਼ਿਟਿਵਿਟੀ?
ਵੇਖੋ ਜੀ, ਪਰਿਵਾਰ ਇਕੱਠਾ ਹੋਣਾ ਚਾਹੀਦਾ। ਪਰਿਵਾਰ ਨਾਲ ਵੋਟ ਦਾ ਇਸਤੇਮਾਲ ਕੀਤਾ, ਖੁਸ਼ੀ ਆ। ਸਾਰੇ ਪਰਿਵਾਰ ਨੇ ਆਪਣਾ ਜਿਹੜਾ ਵੋਟ ਦਾ ਇਸਤੇਮਾਲ ਕੀਤਾ, ਮੈਨੂੰ ਬਹੁਤ ਖੁਸ਼ੀ ਆ। ਪਰਿਵਾਰ ਇਕੱਠਾ ਹੋਣਾ ਚਾਹੀਦਾ, ਇਹਦਾ ਬੜਾ ਵੱਡਾ ਮੈਸੇਜ ਆਉਂਦਾ। ਮੇਰੇ ਭਰਾ ਵੀ ਇੱਥੇ ਨੇ, ਮੇਰੀਆਂ ਭਰਜਾਈਆਂ ਨੇ, ਅਸੀਂ ਸਾਰਾ ਪਰਿਵਾਰ ਇਕੱਠੇ ਰਹਿੰਦੇ ਆ, ਇੱਕ ਛੱਤ ਥੱਲੇ ਰਹਿੰਦੇ ਆ। ਬੜੀ ਵੱਡੀ ਗੱਲ ਆ, ਪ੍ਰਮਾਤਮਾ ਦੀ ਬੜੀ ਕਿਰਪਾ ਸਾਡੇ ਤੇ। ਅਸੀਂ ਸਾਰੇ ਪਰਿਵਾਰ ਨੇ ਇਕੱਠਿਆਂ ਹੋ ਕੇ ਕੰਪੇਨ ਕੀਤੀ ਹੈ, ਇਕੱਠਿਆਂ ਹੋ ਕੇ election ਲੜੀ ਸਾਰੇ ਪਰਿਵਾਰ ਨੇ।
ਤੁਸੀਂ ਰਾਤੀ ਵੀ ਲਾਈਵ ਹੋਏ ਸੀ ਬਸੰਤਕੋਟ, ਕੀ ਮਾਮਲਾ ਕੀ ਸੀ?
ਵੇਖੋ ਜੀ, ਇਹਨਾਂ ਨੂੰ ਜਿਹੜਾ ਪੁਰਾਣਾ ਇੱਥੇ ਰਿਵਾਜ ਬਣਿਆ ਕਿ ਪੈਸੇ ਵੰਡਣੇ, ਸ਼ਰਾਬਾਂ ਵੰਡਣੀਆਂ, ਉਸ ਤੋਂ ਪਹਿਲਾਂ ਮੈਂ ਇੱਕ ਸ਼ਰਾਬ ਹੀ ਫੜ ਕੇ ਆਇਆ ਬਖਸ਼ੀਵਾਲ 'ਚ। ਉਹ ਕਾਂਗਰਸੀ ਸਰਪੰਚ ਸੀਗਾ, ਉਹਦੀ ਗੱਡੀ ਵੀ ਫੜੀ ਆ, ਪਰਚਾ ਸਰਪੰਚ ਤੇ ਵੀ ਹੋਇਆ, ਉਹਦੇ ਕੁੜਮ ਤੇ ਵੀ ਹੋਇਆ।